ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਹੈਗਾ ਇਹ ਦੁਪਹਿਰ ਦਾ ਟਾਈਮ ਤੇ ਠੀਕ ਹੈ, ਤੇ ਇੱਥੇ ਮੈਂ ਬਣਾਉਣ ਲੱਗੀ ਹਾਂ ਬਨਾਨਾ ਸ਼ੇਕ। ਤੇ ਟਾਈਮ ਇੱਥੇ ਨਾ ਬਾਰਾਂ ਕੁ ਵਜੇ ਦਾ ਟਾਈਮ ਸੀ ਤੇ ਬੱਚੇ ਤੁਹਾਨੂੰ ਪਤਾ ਹੈ ਘਰ ਛੁੱਟੀਆਂ ਚੱਲ ਰਹੀਆਂ ਏ, ਤੇ ਬੱਚੇ ਕਹਿ ਰਹੇ ਸੀ ਸਾਨੂੰ ਨਾ ਮੈਂ ਬਨਾਨਾ ਸ਼ੇਕ ਬਣਾ ਕੇ ਦਿਓ। ਤੇ ਇੱਥੇ ਮੈਂ ਲੈ ਲਏ ਆ ਤਿੰਨ ਕੇਲੇ ਤੇ ਇੱਕ ਗਲਾਸ ਆਪਾਂ ਲੈ ਲਿਆ ਦੁੱਧ ਦਾ, ਠੀਕ ਹੈ। ਤੇ ਫਟਾਫਟ ਆਪਾਂ ਬਣਾਉਣਾ ਕਹਿੰਦਾ ਬਨਾਨਾ ਸ਼ੇਕ ਆ, ਕਿਉਂਕਿ ਰੋਟੀ ਹਜੇ ਬਣਦੇ ਟਾਈਮ ਲੱਗ ਜਾਣਾ ਵਾ ਤੇ ਹਜੇ ਟਾਈਮ ਹੈਗਾ ਸੀ ਰੋਟੀ ਬਣਾਉਣ 'ਚ ਵੈਸੇ ਵੀ। ਤੇ ਇੱਥੇ ਥੋੜ੍ਹੀ ਆਪਾਂ ਪਾ ਲਈ ਖੰਡ ਤੇ ਇਹਨਾਂ ਨੂੰ ਆਪਾਂ ਕਰ ਲੈਣੇ ਇੱਦਾਂ ਮੈਸ਼, ਠੀਕ ਹੈ। ਤੇ ਦੁੱਧ ਮੈਂ ਪਹਿਲਾਂ ਸਾਰਾ ਨਹੀਂ ਪਾਇਆ ਹੈਗਾ, ਮੈਂ ਕਿਹਾ ਥੋੜ੍ਹਾ ਜਿਹਾ ਬਾਅਦ 'ਚ ਪਾਣੀ, ਫਿਰ ਇਹਨਾਂ ਥੋੜ੍ਹਾ ਦੁੱਧ ਬਾਹਰ ਡੁੱਲਣ ਲੱਗ ਜਾਂਦਾ ਹੈ। ਤੇ ਪਹਿਲਾਂ ਆਪਾਂ ਕੇਲੇ ਚੰਗੀ ਤਰ੍ਹਾਂ ਵਿੱਚ ਮੈਸ਼ ਕਰ ਲਾਂਗੇ। ਲਓ ਜੀ, ਬਨਾਨਾ ਸ਼ੇਕ ਬਣਾ ਕੇ ਤੇ ਬੱਚਿਆਂ ਨੂੰ ਆਪਾਂ ਦੇ ਦੇ ਦਿੰਦੇ ਹਾਂ। ਤੇ ਬਨਾਨਾ ਸ਼ੇਕ ਬਣ ਕੇ ਆਪਣਾ ਹੋ ਗਿਆ ਤਿਆਰ। ਤੁਹਾਨੂੰ ਪਤਾ ਬੱਚੇ ਘਰ ਨੇ, ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਨੇ। ਤੇ ਇੱਕ ਗਰਮੀ ਬਹੁਤ ਜ਼ਿਆਦਾ ਹੋਈ ਆ। ਇੱਥੇ ਨਾ ਗਿਰੀਆਂ ਮੈਂ ਭਿਉਂ ਕੇ ਰੱਖੀਆਂ ਸੀ ਸਵੇਰ ਦੀਆਂ ਹੀ, ਤੇ ਆਪਣੀ ਮਤਲਬ ਭਿੱਜ ਗਈਆਂ ਸੀ ਇਸ ਤਰ੍ਹਾਂ ਨਾ। ਉੱਦਾਂ ਜੇ ਗਿਰੀਆਂ ਪਾਈਏ ਨਾ ਤਾਂ ਬਹੁਤ ਤੁਹਾਨੂੰ ਪਤਾ ਗਰਮੀ ਵੈਸੇ ਹੀ ਆ। ਤੇ ਗਿਰੀਆਂ ਭਿਉਂ ਕੇ ਰੱਖੀਆਂ ਸੀ ਸਵੇਰ ਦੀਆਂ ਆਪਣੀਆਂ, ਤੇ ਛਿੱਲ ਕੇ ਤੇ ਮੈਂ ਥੋੜ੍ਹਾ ਚੀਰ ਲਈਆਂ ਕਰਨਾ, ਥੋੜ੍ਹੀ ਕੱਟ ਲਈਆਂ ਸੀ, ਛੋਟੇ ਛੋਟੇ ਪੀਸ ਕਰ ਲਏ ਸੀ ਇਹਨਾਂ ਦੇ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਵਿੱਚ ਚੈਰੀ। ਤੇ ਕੇਲਾ ਨਾ ਦੋ ਮਾ ਥੋੜ੍ਹੇ ਛੋਟੇ ਛੋਟੇ ਪੀਸ ਕੱਟ ਕੇ ਮੈਂ ਰੱਖੇ ਸੀ ਉੱਤੋਂ ਆਪਾਂ ਥੋੜ੍ਹੇ ਜਿਹੇ ਉਹ ਵੀ ਮੈਂ ਪਾਤੇ ਆ। ਤੇ ਇੱਥੇ ਥੋੜ੍ਹੀ ਜਿਹੀ ਆਪਾਂ ਲੈ ਲਈ ਹੈ ਚੈਰੀ, ਥੋੜ੍ਹੀ ਜਿਹੀ ਮੈਂ ਪਾਵਾਂਗੀ ਚੈਰੀ ਵੀ। ਤੇ ਠੰਡਾ ਠੰਡਾ ਦਿੰਦੇ ਆਪਾਂ ਬੱਚਿਆਂ ਨੂੰ ਬਣਾ ਕੇ, ਜਿੰਦਰ ਆਪਾਂ ਰੋਟੀ ਨਹੀਂ ਬਣਾਉਣੀ ਹੈਗੀ ਅੰਦਰ ਆਪਣਾ ਇਹ ਪੀਣਗੇ ਬੱਚੇ। ਕਿ ਬੱਚੇ ਘਰ ਉਹਨਾਂ ਬੱਚਿਆਂ ਦਾ ਫਿਰ ਇੱਦਾਂ ਟਾਈਮ ਪਾਸ ਨਹੀਂ ਹੁੰਦਾ ਹੈਗਾ ਸਾਰਾ ਦਿਨ। ਤੁਹਾਨੂੰ ਪਤਾ ਬੱਚੇ ਫੋਨ ਨਹੀਂ ਛੱਡਦੇ, ਟੀ ਵੀ ਵੇਖ ਲੈਣਗੇ, ਬਸ ਇਹੀ ਕੁਛ ਸਾਰਾ ਸਾਰਾ ਦਿਨ ਚੱਲਦਾ ਰਹਿੰਦਾ ਹੈ। ਲਓ ਜੀ, ਬਨਾਨਾ ਸ਼ੇਕ ਆਪਣਾ ਹੋ ਗਿਆ ਤਿਆਰ। ਲਓ ਜੀ, ਬਹੁਤ ਟੇਸਟੀ ਬਣਿਆ ਸੀ ਆਪਣਾ ਬਨਾਨਾ ਸ਼ੇਕ। ਤੇ ਇਹਦੇ ਵਿੱਚ ਮੈਂ ਕੇਲੇ ਵੀ ਥੋੜ੍ਹੇ ਕੱਟ ਕੇ ਪਾਏ ਇਹਦੇ ਵਿੱਚ ਅਲੱਗ ਤੋਂ, ਠੀਕ ਹੈ। ਲਓ ਜੀ, ਬੱਚੇ ਵੀ ਆਪਣੇ ਖੁਸ਼ ਹੋ ਜਾਣਗੇ। ਲਓ ਜੀ, ਸਾਰਾ ਕੰਮ ਨਿਬੇੜ ਕੇ, ਰੋਟੀ ਰਾਟੀ ਖਾ ਕੇ, ਬਣਾ ਕੇ ਤੇ ਇੱਥੇ ਟਾਈਮ ਪੰਜ ਵੱਜ ਗਏ ਸੀ ਤੇ ਮੈਂ ਲੱਗੀ ਹਾਂ ਇੱਥੇ ਕੱਪੜੇ ਧੋਣ। ਤੇ ਧੁੱਪ ਇੱਥੇ ਬਹੁਤ ਜ਼ਿਆਦਾ ਸੀ ਤੇ ਗਰਮੀ ਵੀ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੈਗੀ ਆ। ਤੇ ਇੱਥੇ ਮੈਂ ਲਾਉਣ ਲੱਗੀ ਹਾਂ ਮਸ਼ੀਨ, ਕਿਉਂਕਿ ਫਿਰ ਨਾ ਕੱਪੜੇ ਤਾਂ ਮੈਂ ਕਿਹਾ ਸੁੱਕ ਜਾਣਗੇ ਨਾਲ ਨਾਲ। ਅਤੇ ਸੇਕ ਤਾਂ ਵੈਸੇ ਬਹੁਤ ਜ਼ਿਆਦਾ ਹੀ ਹੁੰਦਾ ਉੱਪਰ, ਕੰਧਾਂ ਵੀ ਸ ਆਪਣੀਆਂ ਗਰਮ ਬਿਲਕੁਲ ਹੋਈਆਂ ਹੁੰਦੀਆਂ। ਕੱਪੜੇ ਤੁਹਾਨੂੰ ਪਤਾ ਅੱਜ ਕੱਲ੍ਹ ਨਾਲ ਨਾਲ ਪਾਉਂਦਿਆਂ ਪਾਉਂਦੇ ਸੁੱਕ ਜਾਂਦੇ ਨੇ। ਅਤੇ ਇੱਥੇ ਮੈਂ ਪਹਿਲਾਂ ਪਾ ਕੇ ਨਾ ਕੱਪੜੇ ਅਤੇ ਫਿਰ ਮੈਂ ਥੱਲੇ ਜਾ ਕੇ ਬੈਠਾਂਗੀ ਕਿ ਉਹਦੇ ਨਾਲ ਆਪਣਾ ਗੇੜਾ ਇੱਕ ਨਿਕਲ ਜਾਏਗਾ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੀ ਉੱਪਰ ਅਜੇ ਵੀ। ਅਤੇ ਵੈਸੇ ਤਾਂ ਪੰਜ ਵੱਜ ਗਏ ਸੀ ਇੱਥੇ, ਪਰ ਨਾ ਫਿਰ ਤਾਂ ਧੁੱਪ ਤਾਂ ਤੁਹਾਨੂੰ ਪਤਾ ਸੱਤ ਅੱਠ ਵਜੇ ਤੱਕ ਜਾਂਦੀ ਨਹੀਂ, ਮੁੜ ਕੇ ਫਿਰ ਰੋਟੀ ਵੀ ਬਣਾਉਣੀ ਹੁੰਦੀ ਰਾਤ ਦੀ, ਮੁਸ਼ਕਿਲ ਹੋ ਜਾਂਦੀ ਹੈ ਫਿਰ ਥੱਲੇ ਉੱਤੇ ਨਾ ਗੇੜੇ ਨਹੀਂ ਵੱਜਦੇ ਹੈਗੇ। ਇਸ ਤਰ੍ਹਾਂ ਇਹ ਬੱਚੇ ਵੀ ਟਿਊਸ਼ਨ 'ਤੇ ਗਏ ਚਲੇ ਜਾਂਦੇ ਆ ਅਤੇ ਕੱਪੜੇ ਧੋ ਕੇ ਫਿਰ ਇੱਕੋ ਵਾਰੀ ਥੱਲੇ ਉਤਰੀਦਾ ਵਾ, ਇਸ ਤਰ੍ਹਾਂ ਬਾਰ ਬਾਰ ਥੱਲੇ ਨਹੀਂ ਜਾਣਾ ਪੈਂਦਾ ਹੈਗਾ। ਅਤੇ ਮੈਂ ਕਿਹਾ ਚਲੋ ਕੱਪੜੇ ਆਪਾਂ ਧੋ ਲੈਂਦੇ ਹਾਂ ਅਤੇ ਕੱਪੜੇ ਤਾਂ ਮੈਂ ਗੇੜੇ ਬਣਾ ਲਾਂਗੇ ਪਹਿਲਾਂ ਜਿੰਨੇ ਕੁ ਪਾਉਣੇ ਆਪਾਂ ਮਸ਼ੀਨ 'ਚ, ਜਿੰਦਣ ਆਪਣਾ ਪਾਣੀ ਭਰਨ ਡਿਆ ਵਾ। ਠੀਕ ਹੈ ਜੀ। ਅਤੇ ਗਰਮੀ ਨਾਲ ਨਾ ਬਹੁਤ ਜ਼ਿਆਦਾ ਹੋਈ ਹੈ, ਗਰਮੀ ਨੇ ਕੀਤੀ ਅੱਤ ਅਤੇ ਨਾ ਹੀ ਮੀਂਹ ਪੈਂਦਾ ਨਾ ਕੁਛ। ਤੁਹਾਨੂੰ ਪਤਾ ਕਿਤੇ ਵੀ ਮੀਂਹ ਪੈ ਮੀਂਹ ਨਹੀਂ ਪਿਆ ਹੈਗਾ ਅਤੇ ਗਰਮੀ ਨਾਲ ਤਾਂ ਇੰਨਾ ਬੁਰਾ ਹਾਲ ਹੋਇਆ ਨਾ ਲੋਕਾਂ ਦਾ, ਅਤੇ ਬਿਮਾ ਗਰਮੀ ਨਾਲ ਲੋਕ ਇੰਨੇ ਕੁ ਜ਼ਿਆਦਾ ਬਿਮਾਰ ਪਏ ਨੇ। ਅਤੇ ਹੁਣ ਤਾਂ ਵੈਸੇ ਮੀਂਹ ਪੈ ਹੀ ਜਾਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਕੰਮ ਕਰਨਾ ਹੁੰਦਾ ਬਾਹਰ ਧੁੱਪੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆ। ਅਤੇ ਰੋਟੀ ਵੀ ਚਲੋ ਖਾਣੀ ਆ, ਕਮਾਉਣਗੇ ਵਿਚਾਰੇ ਫੇਰ ਹੀ ਰੋਟੀ ਖਾਣਗੇ, ਕਿਉਂਕਿ ਘਰ 'ਚ ਬੈਠਿਆਂ ਫਿਰ ਗੁਜ਼ਾਰਾ ਨਹੀਂ ਹੈਗਾ। ਅੱਜ ਕੱਲ੍ਹ ਹਰ ਚੀਜ਼ ਨੂੰ ਤੁਹਾਨੂੰ ਪਤਾ ਮੁੱਲ ਦੀ ਹੈ, ਮੈਂ ਇੱਕ ਤਾਂ ਹਰ ਚੀਜ਼ ਮਹਿੰਗੀ ਹੈ ਅਤੇ ਕਮਾਉਣਗੇ ਅਤੇ ਖਾਣਗੇ, ਇੱਕ ਕੰਮ ਗਰਮੀ 'ਚ ਉਹਨਾਂ ਨੂੰ ਕਰਨਾ ਹੀ ਪੈਂਦਾ ਹੈ। ਅਤੇ ਗਰਮੀ ਹੈ ਹੀ ਬਹੁਤ ਜ਼ਿਆਦਾ ਹੋਈ ਆ। ਅਤੇ ਇੱਥੇ ਨਾ ਹਵਾ ਨਾਲ ਚੱਲਦੀ ਪਈ ਸੀ ਵੈਸੇ ਤਾਂ ਕਾਫੀ, ਅਤੇ ਉੱਦਾਂ ਤਾਂ ਜਦੋਂ ਧੁੱਪ ਵੀ ਕਾਫੀ, ਪਰ ਹਵਾ ਵੀ ਕਾਫੀ ਚੱਲਦੀ ਪਈ ਸੀ। ਅਤੇ ਮੈਂ ਇੱਥੇ ਗੇੜਾ ਪਾ ਕੇ ਨਾ ਅਤੇ ਫਿਰ ਮੈਂ ਚੱਲ ਜਾਂਗੀ ਥੱਲੇ। ਜਿੰਦਾ ਦਸ ਪੰਦਰਾਂ ਮਿੰਟ ਆਪਣਾ ਗੇੜਾ ਘੁੰਮਣਾ ਆਪਣਾ, ਉਨੇ ਦਿਨ ਮੈਂ ਥੱਲੇ ਰਵਾਂਗੇ, ਉੱਧਰ ਹੋਰ ਕੋਈ ਕੰਮ ਕਰ ਲਾਂਗੇ ਆਪਾਂ। ਫਿਰ ਕੱਪੜੇ ਧੋਂਦੇ ਤੁਹਾਨੂੰ ਪਤਾ ਦੋ ਘੰਟੇ ਲੱਗ ਜਾਂਦੇ ਨੇ ਧੋਂਦੇ ਧੋਂਦਿਆਂ, ਕਿਉਂਕਿ ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ। ਫਿਰ ਦਿਨ 'ਚ ਤੁਹਾਨੂੰ ਪਤਾ ਤਿੰਨ ਤਿੰਨ ਜੋੜੇ ਕੱਪੜੇ ਬੱਚੇ ਲਾ ਦਿੰਦੇ ਨੇ। ਗਰਮੀ ਬਹੁਤ ਜ਼ਿਆਦਾ ਹੈ, ਪਸੀਨਾ ਨਾ ਬਹੁਤ ਜ਼ਿਆਦਾ ਆਉਂਦਾ ਵਾ ਅਤੇ ਇੱਕ ਵਾਰੀ ਜਦੋਂ ਨਹਾ ਲਓ ਫਿਰ ਉਹ ਸੂਟ ਦੁਬਾਰਾ ਪਾਉਣ ਨੂੰ ਨਹੀਂ ਦਿਲ ਕਰਦਾ ਹੈਗਾ। ਲਓ ਜੀ, ਇੱਥੇ ਕੱਪੜੇ ਆਪਾਂ ਧੋ ਲਾਂਗੇ ਫਟਾਫਟ ਅਤੇ ਫਿਰ ਆਪਾਂ ਜਾ ਕੇ ਬਣਾਉਣੀ ਰੋਟੀ ਰਾਤ ਦੀ। ਠੀਕ ਹੈ। ਲਓ ਜੀ, ਇੱਥੇ ਗੇੜਾ ਇੱਕ ਕੱਢ ਕੇ ਮੈਂ ਸੁੱਕਣੇ ਪਾ ਲਿਆ ਸੀ ਅਤੇ ਬਾਕੀ ਕੱਪੜੇ ਮੈਂ ਨਾਲ ਨਾਲ ਸੁੱਕਣੇ ਪਾ ਲਾਂਗੀ। ਅਤੇ ਮੈਂ ਵੀ ਆਪਣੇ ਕੱਪੜੇ ਬਦਲ ਆਈ ਹਾਂ ਨਹਾ ਕੇ। ਇਹ ਨਹਾਉਣ ਦਾ ਫਾਇਦਾ ਵੈਸੇ ਚਲੋ ਕੋਈ ਨਹੀਂ, ਕਿਉਂਕਿ ਉੱਪਰ ਗਰਮੀ ਤਾਂ ਬਹੁਤ ਜ਼ਿਆਦਾ ਹੀ, ਪਸੀਨਾ ਫੇਰ ਆਈ ਜਾਂਦਾ ਵਾ। ਹਵਾ ਵੀ ਦੇਖੋ ਤੁਸੀਂ ਕਾਫੀ ਚੱਲਦੀ ਪਈ ਨਾਲ। ਅਤੇ ਕੱਪੜੇ ਤਾਂ ਆਪਣੇ ਨਾਲ ਨਾਲ ਹੀ ਸੁੱਕੀ ਜਾਣ ਡੇ ਆ। ਅਤੇ ਆਪ ਮੈਂ ਥੱਲੇ ਜਦੋਂ ਜਾਵਾਂਗੀ, ਮੈਂ ਨਾਲ ਹੀ ਕੱਪੜੇ ਜਿੰਨੇ ਕੁ ਸੁੱਕੇ ਆਪਾਂ ਲਾਹ ਕੇ ਲੈ ਜਾਂਗੇ ਨਾਲ ਹੀ।
ਲਓ ਜੀ, ਤੇ ਕੱਪੜੇ ਤੁਹਾਨੂੰ ਪਤਾ ਛਾਵੇਂ ਪਾਓ, ਧੁੱਪੇ ਪਾਓ, ਕੱਪੜੇ ਆਪਣੇ ਸੁੱਕ ਹੀ ਜਾਂਦੇ ਨੇ ਅੱਜ ਕੱਲ੍ਹ। ਤੇ ਬੱਚੇ ਗਏ ਨੇ ਟਿਊਸ਼ਨ ਤੇ। ਤੇ ਹੁਣ ਮੈਂ ਜਾਵਾਂਗੀ ਥੱਲੇ। ਥੱਲੇ ਜਾ ਕੇ ਪਹਿਲਾਂ ਆਪਾਂ ਪੀਵਾਂਗੇ ਇੱਕ ਕੱਪ ਚਾਹ। ਗਰਮੀ ਚਾਹੇ ਜਿੰਨੀ ਮਰਜ਼ੀ ਹੋਏ, ਚਾਹ ਨਹੀਂ ਆਪਾਂ ਛੱਡ ਸਕਦੇ ਤੇ ਚਾਹ ਆਪਾਂ ਜ਼ਰੂਰ ਪੀਣੀ ਆ, ਕਿਉਂਕਿ ਚਾਹ ਪੀਣ ਨਾਲ ਥੋੜ੍ਹੀ ਥਕਾਵਟ ਲੱਥ ਜਾਂਦੀ ਹੈ ਨਾ। ਮੈਨੂੰ ਇਹ ਸਭ ਨੂੰ ਹੁੰਦਾ ਹੈ ਕਿ ਜਦੋਂ ਬੰਦਾ ਥੱਕ ਜਾਂਦਾ ਨਾ, ਚਾਹ ਦਾ ਕੱਪ ਤਾਂ ਜ਼ਰੂਰ ਲੈਂਦਾ ਹੈ, ਠੀਕ ਹੈ ਨਾ। ਲਓ ਜੀ, ਕੱਪੜੇ ਧੋ ਕੇ ਤੇ ਮੈਂ ਆ ਗਈ ਸੀ ਥੱਲੇ, ਸੱਤ ਵਜੇ ਮੈਂ ਥੱਲੇ ਆ ਗਈ ਹਾਂ। ਤੇ ਉਸ ਤੋਂ ਬਾਅਦ ਮੈਂ ਆ ਕੇ ਲੱਗ ਪਈ ਹਾਂ ਰਾਤ ਦੀ ਰੋਟੀ ਦਾ ਕਰਨ। ਤੇ ਇੱਥੇ ਆਪਾਂ ਅੱਜ ਬਣਾਉਣ ਲੱਗੇ ਹਾਂ ਕੋਫਤੇ, ਠੀਕ ਹੈ। ਤੇ ਕੋਫਤੇ ਇੱਥੇ ਇੱਕ ਫੁੱਲ ਮੈਂ ਕੱਢ ਲਿਆ ਵਾ ਤੇ ਬਾਕੀ ਆਪਾਂ ਹੌਲੀ ਹੌਲੀ ਨਿੱਕੇ ਨਿੱਕੇ ਸਾ ਸਾਰੇ ਇਸ ਤਰ੍ਹਾਂ ਹੀ ਕੱਢ ਲਾਂਗੇ। ਗਰਮੀ ਇੱਥੇ ਰਸੋਈ 'ਚ ਹੀ ਬਹੁਤ ਜ਼ਿਆਦਾ ਹੋਈ ਸੀ। ਤੇ ਇੱਥੇ ਨਾ ਥੋੜ੍ਹੇ ਪਾਪੜ ਪਏ ਕੱਢਣ ਵਾਲੇ, ਬੱਚੇ ਕਹਿਣ ਦੇ ਪਹਿਲਾਂ ਸਾਨੂੰ ਥੋੜ੍ਹੇ ਪਾਪੜ ਕੱਢ ਕੇ ਦਿਓ, ਤੇ ਉਹ ਆਪਾਂ ਕੱਢੇ ਸੀ, ਠੀਕ ਹੈ ਜੀ। ਤੇ ਲਓ ਜੀ, ਆਪਣੇ ਕੋਫਤੇ ਸਾਰੇ ਨਿਕਲ ਗਏ ਆ ਤੇ ਬੱਚੇ ਤੁਹਾਨੂੰ ਪਤਾ ਫਿਰ ਲਾਗੇ ਹੋਣ, ਇੱਕ ਇੱਕ ਦੋ ਦੋ ਵੀ ਲਈ ਜਾਂਦੇ ਨੇ ਖਾਣ ਵਾਸਤੇ। ਤੇ ਇੱਥੇ ਮਸਾਲਾ ਆਪਾਂ ਪਾ ਲਿਆ ਸੀ, ਲਸਣ, ਪਿਆਜ਼, ਅਦਰਕ, ਠੀਕ ਹੈ। ਤੇ ਉਹ ਆਪਾਂ ਭੁੰਨ ਲਾਂਗੇ। ਤੇ ਲਓ ਜੀ, ਮਸਾਲਾ ਆਪਣਾ ਗਿਆ ਭੁੱਜ। ਇਹਦੇ ਵਿੱਚ ਲੂਣ, ਮਿਰਚ, ਹਲਦੀ ਆਪਾਂ ਪਾਤੀ ਹੈ, ਥੋੜ੍ਹੀ ਜਿਹੀ ਪਾਈ ਰੰਗ ਵਾਲੀ ਮਿਰਚ, ਤੇ ਮਸਾਲਾ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ ਸੀ, ਠੀਕ ਹੈ ਜੀ। ਤੇ ਇਹਦੇ ਵਿੱਚ ਜਿੰਨਾ ਕੁ ਆਪਾਂ ਪਾਣੀ ਪਾਉਣਾ ਨਾ, ਪਹਿਲਾਂ ਪਾ ਲੈਣਾ ਵਾ, ਠੀਕ ਹੈ ਜੀ। ਤੇ ਇਹਦੇ ਵਿੱਚ ਪਾ ਦਾਂਗੇ ਮੈਂ ਹੁਣ ਨਾਲ ਟਮਾਟਰ, ਦੋ ਟਮਾਟਰ ਆਪਾਂ ਲੈ ਲਏ, ਜ਼ਿਆਦਾ ਨਹੀਂ ਪਾਏ ਹੈਗੇ ਕਿਉਂਕਿ ਗਰਮੀ ਹੈਗੀ, ਫਿਰ ਸਬਜ਼ੀਆਂ ਸਵੇਰ ਤੱਕ ਖਰਾਬ ਹੋ ਜਾਂਦੀ ਝੱਟ ਹੀ, ਕਿਉਂਕਿ ਸਾਡੇ ਦੇ ਉੱਪਰ ਬਹੁਤ ਜ਼ਿਆਦਾ ਗਰਮੀ ਹੈਗੀ ਹੈ ਕਿ ਚਾਰੇ ਪਾਸੇ ਧੁੱਪ ਇੰਨੀ ਕੁ ਜ਼ਿਆਦਾ ਪੈਂਦੀ ਹੈ, ਇਸ ਕਰਕੇ ਬਹੁਤ ਜ਼ਿਆਦਾ ਗਰਮੀ ਉੱਪਰ। ਇੱਕ ਘਰ ਘਰ ਤੁਹਾਨੂੰ ਪਤਾ ਅੱਜ ਕੱਲ੍ਹ ਏ ਸੀ ਲੱਗੇ ਨੇ, ਸ਼ਹਿਰਾਂ ਵਿੱਚ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਗਰਮੀ, ਕਿਉਂਕਿ ਇੱਕ ਤਾਂ ਚਾਰ ਚਾਰ ਮੰਜ਼ਿਲੀ ਘਰ ਬਣੇ ਨੇ ਲੋਕਾਂ ਦੇ ਤੇ ਕਿਸੇ ਪਾਸੇ ਹਵਾ ਨਹੀਂ ਆਉਂਦੀ। ਉੱਪਰ ਛੱਤ 'ਤੇ ਜਾਈਏ ਤਾਂ ਫਿਰ ਹਵਾ ਲੱਗਦੀ, ਨਹੀਂ ਤਾਂ ਉੱਦਾਂ ਹਵਾ ਕਿਸੇ ਪਾਸਿਓਂ ਨਹੀਂ ਆਉਂਦੀ ਹੈਗੀ। ਪਿੰਡਾਂ ਥਾਵਾਂ 'ਚ ਤੁਹਾਨੂੰ ਪਤਾ ਖੁੱਲ੍ਹੀਆਂ ਜਗ੍ਹਾ ਨੇ ਤਾਂ ਕਾਫੀ ਹਵਾ ਲੱਗਦੀ ਆ, ਕਾਫੀ ਵਧੀਆ ਲੱਗਦਾ ਹੈ। ਅਤੇ ਸ਼ਹਿਰਾਂ 'ਚ ਰਹਿਣਾ ਤਾਂ ਬਹੁਤ ਜ਼ਿਆਦਾ ਮੁਸ਼ਕਲ। ਜਿਨ੍ਹਾਂ ਦੇ ਚਲੋ ਏ ਸੀ ਲੱਗੇ ਨੇ ਉਹ ਤਾਂ ਚਲੋ ਅੰਦਰ ਏ ਸੀ 'ਚ ਰਹਿ ਲੈਂਦੇ, ਜਿਨ੍ਹਾਂ ਦੇ ਨਹੀਂ ਲੱਗੇ ਹੈਗੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ, ਠੀਕ ਹੈ ਜੀ। ਇਸ ਕਰਕੇ ਨਾ ਏਸੀਆਂ ਕਰਕੇ ਜ਼ਿਆਦਾ ਗਰਮੀ ਹੋਈ ਹੈ। ਇੱਕ ਪ੍ਰਦੂਸ਼ਣ ਬਹੁਤ ਜ਼ਿਆਦਾ ਸ਼ਹਿਰ 'ਚ। ਲਓ, ਜਿੰਨਾ ਕੁ ਆਪਾਂ ਤਰੀ ਬਣਾਉਣੀ ਹੈ ਨਾ, ਉਨਾ ਕੁ ਪਾਣੀ ਆਪਾਂ ਪਾ ਲਿਆ ਹੈ, ਪਾ ਲਾਂਗੇ ਤੇ ਤਰੀ ਆਪਾਂ ਚੰਗੀ ਤਰ੍ਹਾਂ ਆਪਣੀ ਪਕਾ ਲਾਂਗੇ ਪਹਿਲਾਂ, ਤੇ ਫਿਰ ਆਪਾਂ ਜਿਹੜੇ ਕੋਫਤੇ ਕੱਢੇ ਨੇ ਨਾ, ਉਹ ਆਪਾਂ ਪਾਵਾਂਗੇ ਬਾਅਦ ਵਿੱਚ, ਠੀਕ ਹੈ ਜੀ।
ਤੇ ਤਰੀ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਇਹ ਆਪਾਂ ਲਈ ਹੈ ਲੋਹੇ ਦੀ ਕੜਾਹੀ, ਇਹਦੇ ਵਿੱਚ ਸਬਜ਼ੀ ਬਹੁਤ ਵਧੀਆ ਬਣਦੀ ਹੈ, ਟੇਸਟੀ ਬਣਦੀ ਹੈ। ਲਓ ਜੀ, ਜਿੰਦਰ ਆਪਣੀ ਸਬਜ਼ੀ ਬਣਦੀ ਪਈ ਹੈ। ਮੈਂ ਕਿਹਾ ਚਲ ਪਸੀਨੇ ਨਾਲ ਤੁਹਾਨੂੰ ਮੈਂ ਭਿੱਜੀ ਹਾਂ ਤੇ ਇੱਕ ਪਾਸੇ ਮੈਂ ਅੰਦਰ ਬਣਾ ਲਾਂਗੀ ਫੁਲਕੇ, ਠੀਕ ਹੈ, ਕਿਉਂਕਿ ਰਸੋਈ 'ਚ ਇੱਕ ਵਾਰੀ ਚਲੋ ਭਿੱਜੇ ਹੋਣਾ ਹੋਈਦਾ ਵਾ। ਇਸ ਤਰ੍ਹਾਂ ਨਾਲ ਨਾਲ ਫਿਰ ਸਾਰਾ ਕੰਮ ਹੋ ਜਾਂਦਾ। ਲਓ ਜੀ, ਸਬਜ਼ੀ ਵੀ ਆਪਣੀ ਹੋ ਚੱਲੀ ਤਿਆਰ, ਤਾਂ ਆਪਾਂ ਹੁਣ ਵਿੱਚ ਪਾ ਦੇਵਾਂਗੇ ਕੋਫਤੇ ਨਾਲ ਹੀ। ਬਸ ਇੱਕ ਦੋ ਮਿੰਟ ਸਬਜ਼ੀ ਨਾਲ ਆਪਾਂ ਹੋਰ ਤੜਕਾ ਲਵਾ ਲਾਂਗੇ ਤੇ ਇੱਥੇ ਫਟਾਫਟ ਨਾਲ ਸਾਰਿਆਂ ਵਾਸਤੇ ਬਣਾ ਲਾਂਗੇ ਫੁਲਕੇ, ਕਿਉਂਕਿ ਅੱਜ ਕੱਲ੍ਹ ਫੁਲਕੇ ਤਾਂ ਠੰਡੇ ਤੇ ਹੁੰਦੇ ਕੋਈ ਨਹੀਂ ਛੇਤੀ। ਤੇ ਬਣਾ ਕੇ ਮੈਂ ਰੱਖ ਲਾਂਗੇ ਫੁਲਕੇ ਤੇ ਫਿਰ ਮੈਂ ਰੋਟੀ ਦੇ ਦਾਂਗੇ ਸਾਰਿਆਂ ਨੂੰ, ਠੀਕ ਹੈ। ਉਹ ਗਰਮੀ ਬਹੁਤ ਜ਼ਿਆਦਾ, ਰਸੋਈ 'ਚ ਵੀ ਲੱਗਦਾ ਤੁਹਾਨੂੰ ਪਤਾ ਹੋ ਜਾਂਦਾ ਸੇਕ, ਜਾਗ ਪੈਨ ਭਾਵੇਂ ਚੱਲਦਾ ਹੀ ਪਿਆ ਏ, ਪਰ ਨਾ ਤਾਂ ਕਾਫੀ ਸੇਕ ਹੋ ਜਾਂਦਾ ਰਸੋਈ 'ਚ। ਲਓ ਜੀ, ਸਬਜ਼ੀ ਆਪਣੀ ਹੋ ਗਈ ਤਿਆਰ। ਇੱਥੇ ਪਾਤੇ ਸੀ ਵਿੱਚ ਕੋਫਤੇ, ਤਾਂ ਹੁਣ ਆਪਾਂ ਦਿੰਦੇ ਹਾਂ ਰੋਟੀ ਸਾਰਿਆਂ ਨੂੰ। ਹੁੰਦੀ ਪਈ। ਲਓ ਜੀ, ਰੋਟੀ ਆਪਣੀ ਹੋ ਗਈ ਤਿਆਰ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ। ਰੋਟੀ ਆਪਣੀ ਹੋ ਗਈ ਤਿਆਰ, ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਰੋਟੀ ਆਪਣੀ ਹੋ ਗਈ ਤਿਆਰ, ਠੀਕ ਹੈ ਜੀ। ਇੱਥੇ ਆਪਾਂ ਲਾ ਲਿਆ ਕਿ ਕੱਚਾ ਪਿਆਜ਼ ਲੈ ਲਿਆ, ਨਾਲ ਆਪਾਂ ਜਿਹੜਾ ਕੱਚੀ ਅੰਬੀ ਦਾ ਅਚਾਰ ਪਾਇਆ ਸੀ ਨਾ, ਉਹ ਆਪਾਂ ਲੈ ਲਿਆ, ਤੇ ਅਚਾਰ ਆਪਣਾ ਬਹੁਤ ਸਵਾਦ ਬਣਿਆ ਸੀ।